ਤੁਸੀਂ ਦੇਖ ਰਹੇ ਹੋ PUNJAB INDIA NEWS। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ।
ਜਮੀਲੁਰ ਰਹਿਮਾਨ ਜੀ, MLA Lehragaga.
ਵੀਰੋ, ਸਾਰਿਆਂ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਤੇ ਇਹ ਬਦਲਾਅ ਹੈ ਜਿਹੜਾ, ਜਿਹਦੀ ਕਿ ਬਹੁਤ ਲੋੜ ਸੀਗੀ ਕਿ ਕੰਮਾਂ ਦੇ ਆਧਾਰ ਦੇ ਉੱਪਰ ਵੋਟ ਮੰਗਣੀ ਚਾਹੀਦੀ ਹੈ, ਇਹ ਆਮ ਆਦਮੀ ਪਾਰਟੀ ਲੈ ਕੇ ਆਈ ਹੈ।
ਮੈਂ ਜਦੋਂ ਕੋਈ ਨਹੀਂ, ਸੁਣ ਲਓ, ਸੁਣ ਕੇ ਗੱਲ ਕਰਾਂ। ਪਤਾ ਕੀ ਹੈ, ਅਸਲ 'ਚ ਕੀ ਹੈ ਕਿ ਕੋਈ ਗੱਲ ਨਹੀਂ, ਆਪਣੀ ਧੀਆਂ ਪੁੱਤ ਨੇ, ਕੋਈ ਨਹੀਂ। ਇਹ ਬੱਦਲਬਾਈ ਮੈਨੂੰ 13-0 ਵਾਲੀ ਵੀ ਲੱਗਦੀ ਹੈ, ਜਿਹੜੇ ਹਿਸਾਬ ਤੇ ਤੁਸੀਂ ਪਿਆਰ। ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸ, ਜਿਹੜਾ ਅੰਦਰਲੀ ਭੜਾਸ ਹੈ ਉਹ ਨਿਕਲਣ 'ਚ ਕੋਈ ਫਰਕ ਨਹੀਂ ਪਤਾ ਲੱਗ ਰਿਹਾ। ਇਹਦਾ ਮਤਲਬ ਜਿਹੜਾ ਮੈਂ ਕਿਹਾ ਸੀ, ਮੇਰੇ ਬੱਤੀ ਨੂੰ ਚੇਅਰਮੈਨੀ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ। ਕੀ ਗੱਲ ਬਈ, ਸਾਨੂੰ ਹੁਕਮ ਲਿਖ ਕੇ ਥੱਲੇ ਸਾਈਨ ਨਹੀਂ ਕਰਨੇ ਆਉਂਦੇ? ਤੇ ਮੁੰਡੇ ਜਿਹੜੇ ਨੌਜਵਾਨ ਘਰਦਿਆਂ ਨੂੰ ਇਹ ਦੱਸਦੇ ਨੇ ਕਿ ਕੋਈ ਨਹੀਂ ਬੇਬੇ, ਬੇਬੇ ਕਹਿੰਦੀ ਹੈ, ਬੇਬੇ ਪੁੱਤ ਕੀ ਫਾਇਦਾ ਹੋਇਆ ਉੱਥੇ ਜਾਣ ਦਾ? ਤਾਂ ਬੇਬੇ, ਸੋ ਇਸ ਕਰਕੇ ਜੋ ਮਾਨ ਸਨਮਾਨ ਦਿੱਤਾ ਹੈ, ਮੈਂ ਕੱਲੇ ਕੱਲੇ ਮੁੰਡੇ ਨੂੰ ਜਾਣਦਾ, ਮੈਨੂੰ ਇਹ ਵੀ ਪਤਾ ਹੈ। ਮਾਨ ਸਨਮਾਨ, ਜੋਸ਼, ਹੋਸ਼, ਜਿਸ ਤਰੀਕੇ ਨਾਲ ਇੱਥੋਂ ਤੱਕ ਤੁਸੀਂ ਮੈਨੂੰ ਲੈ ਕੇ ਆਏ ਹੋ, ਮੈਨੂੰ ਲੱਗਦਾ ਵੀ ਪੂਰੀ ਦੁਨੀਆ ਦੀ ਕਰੰਸੀ 'ਚ ਉਸ ਪਿਆਰ ਦਾ ਕਿਤੇ ਮੁੱਲ ਨਹੀਂ ਪਾਇਆ ਜਾ ਸਕਦਾ ਜੋ ਪਿਆਰ ਮਿਲਿਆ। ਮੋਟਰਸਾਈਕਲ ਵਾਲੇ ਮੁੰਡੇ, ਸਾਈਕਲਾਂ ਵਾਲੇ, ਟਰੈਕਟਰਾਂ ਵਾਲੇ, ਹਜੇ ਤਾਂ ਟਰੈਕਟਰ ਬਿਜ਼ੀ। ਅੱਜ ਜਦੋਂ ਮੈਂ ਆਇਆ ਸੰਗਰੂਰ ਤੋਂ, ਮੈਂ ਕੱਲ ਫਿਰੋਜ਼ਪੁਰ ਰੋਡ ਸ਼ੋਅ ਸੀ ਤੇ ਉਸ ਤੋਂ ਬਾਅਦ ਬਾਘੇ ਪੁਰਾਣੇ ਰੈਲੀ ਸੀ ਤੇ ਮੈਂ ਸੰਗਰੂਰ ਆ ਗਿਆ ਸੀ। ਸੰਗਰੂਰ ਸਵੇਰੇ ਵਰਕਰਾਂ ਵਲੰਟੀਅਰ ਨੂੰ ਮਿਲ ਕੇ ਆਇਆ, ਚਾਹ ਪੀ ਕੇ ਆਇਆ ਉਹਨਾਂ ਨਾਲ।
ਉਹ ਤੋਂ ਬਾਅਦ ਬਡਵਰ ਵਾਲੇ।
ਮੋਰਚਾ ਪੰਜਾਬ ਅੱਜ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਬਰਨਾਲਾ ਵਿਖੇ ਜਿਹੜਾ ਮੈਰੀਲੈਂਡ ਪੈਲਸ ਆ, ਮੁੱਖ ਮੰਤਰੀ ਦੀ ਆਮਦ ਤੇ ਅਸੀਂ ਆਪਣੀਆਂ ਜਿਹੜੀਆਂ ਦੁੱਖ ਤਕਲੀਫਾਂ ਰੋਣ ਦੇ ਲਈ ਉਹਦੇ ਕੋਲ ਪਹੁੰਚੇ ਸੀ, ਕਿਉਂਕਿ 2 ਸਾਲ ਹੋ ਗਏ ਇਹਨਾਂ ਨੂੰ ਬਣਿਆ ਨੂੰ, ਪਰ ਹਜੇ ਤੱਕ ਕਦੀ ਵੀ ਕਿਸੇ ਵੀ ਸਮੇਂ ਮੁੱਖ ਮੰਤਰੀ ਕਿਸੇ ਯੂਨੀਅਨ ਨੂੰ ਨਹੀਂ ਮਿਲਿਆ, ਚਾਹੇ ਇੰਨੀਆਂ ਕੋਸ਼ਿਸ਼ਾਂ ਕੀਤੀਆਂ, ਲਾਠੀਚਾਰਜ ਹੁੰਦੇ ਰਹੇ ਆ। ਅਸੀਂ ਆਪਦੀ ਦੁੱਖ ਤਕਲੀਫ ਦੱਸਣ ਲਈ ਇੱਥੇ ਪਹੁੰਚੇ ਸੀ ਤਾਂ ਇੱਥੋਂ ਸਿਰਫ ਅਜੇ 2 ਕਿਲੋਮੀਟਰ ਪਿੱਛੇ ਹੀ ਜਿਹੜਾ ਬਰਨਾਲਾ ਟੀ ਪੁਆਇੰਟ ਹੈ, ਇਹਦੇ ਫਲਾਈਓਵਰ ਦੇ ਕੋਲ ਹੀ ਸਾਡੀਆਂ ਗੱਡੀਆਂ ਨੂੰ ਪੁਲਿਸ ਦੁਆਰਾ ਜਬਰੀ ਰੋਕ ਲਿਆ ਗਿਆ। ਇਹ ਤੋਂ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ। ਕੀ ਇਹ ਉਹੀ ਆਮ ਆਦਮੀ ਪਾਰਟੀ ਸਰਕਾਰ ਆ ਜਾਂ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਹੈ ਜਿਹੜਾ ਕਹਿੰਦਾ ਸੀ ਕਿ ਯੂਨੀਅਨਾਂ ਦੇ ਲਈ ਮੇਰੇ ਜਿਹੜੇ ਜਿਹੜੇ ਦਰਵਾਜ਼ੇ ਆ ਸਦਾ ਖੁੱਲ੍ਹੇ ਰਹਿਣਗੇ? ਅੱਜ ਅਸੀਂ ਉਸ ਨੂੰ ਮੌਕੇ ਆਪਦਾ ਮਿਲ ਕੇ ਦੱਸਣਾ ਚਾਹੁੰਦੇ ਹਾਂ ਕਿ 2 ਸਾਲਾਂ ਦੇ ਵਿੱਚ ਨਾ ਤਾਂ ਸਿੱਖਿਆ ਮਹਿਕਮੇ 'ਚ ਤੇ ਨਾ ਸਿਹਤ ਮਹਿਕਮੇ 'ਚ ਕੋਈ ਵੀ ਭਰਤੀਆਂ ਦਾ ਇਸ਼ਤਿਹਾਰ ਇਹਨਾਂ ਦੁਆਰਾ ਜਾਰੀ ਕੀਤਾ ਗਿਆ, ਸਗੋਂ ਫੋਕੀ ਜਿਹੜੀ ਇਸ਼ਤਿਹਾਰਬਾਜ਼ੀ ਜਾਰੀ ਕੀਤੀ ਜਾ ਰਹੀ ਹੈ।
ਸਰਕਾਰ ਤਾਂ ਕਹਿੰਦੇ ਵੀ ਅਸੀਂ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤਾ, ਕਈ ਸਕੂਲਾਂ ਦਾ ਟੀਚਰ ਭਰਿਆ, ਹੋਰ ਥਾਂ ਤੇ ਸਟਾਫ ਭਰਿਆ, ਉਹਦੇ ਬਾਰੇ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਸਰਕਾਰ ਜਿਹੜੀ ਇਸ਼ਤਿਹਾਰਬਾਜ਼ੀ ਦੀ ਸਰਕਾਰ ਹੈ। ਜਿੰਨੇ ਵੀ ਇਸ਼ਤਿਹਾਰ ਲੱਗੇ ਆ ਉਹ ਸਾਰੇ ਉਹ ਭਰਤੀਆਂ ਜਾਂ ਤਾਂ ਜਿਹੜੀਆਂ ਕਾਂਗਰਸ ਵੇਲੇ ਨਿਕਲੀਆਂ ਸੀ, ਜਿਹੜੀਆਂ ਜਮਾਂ ਲਾਸਟ ਮੂਮੈਂਟ ਤੇ ਸੀ, ਸਿਰਫ ਨਿਯੁਕਤੀ ਪੱਤਰ ਰਹਿੰਦੇ ਸੀ, ਕੁਛ ਕੁ ਦਿੱਤੇ ਗਏ ਆ। ਬਾਕੀ ਸਾਨੂੰ ਤਾਂ ਹਜੇ ਤੱਕ ਪਤਾ ਨਹੀਂ ਲੱਗਿਆ ਜਿਹੜੇ ਨਿਯੁਕਤੀ ਪੱਤਰ ਇਹ ਵੰਡਦੇ ਆ ਜਾਂ ਜਿਹੜੇ ਇਸ਼ਤਿਹਾਰ ਲਿਖ ਕੇ ਲਾਉਂਦੇ ਆ ਉਹ ਕਿਹਨਾਂ ਨੂੰ ਦਿੱਤੀਆਂ ਜਾਂਦੀਆਂ। ਜ਼ਿਆਦਾਤਰ ਤਾਂ ਉਹਨਾਂ ਦੇ ਵਿੱਚੋਂ ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਪਾਏ ਜਾਂਦੇ ਆ। ਉਹ ਕਿਸ ਕ੍ਰਾਈਟੇਰੀਆ ਨਾਲ ਇੱਥੇ ਰੱਖੇ ਜਾ ਰਹੇ ਆ? ਕੀ ਇਹਨਾਂ ਦੇ ਚਹੇਤੇ ਆ ਜਾਂ ਦੂਜੀਆਂ ਜਿਹੜੀਆਂ ਸੂਬਿਆਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੈਰ ਪਸਾਰਨਾ ਚਾਹੁੰਦੀਆਂ, ਉੱਥੋਂ ਦੇ ਲੋਕਾਂ ਨੂੰ ਇੱਥੋਂ ਦਾ ਰੁਜ਼ਗਾਰ, ਸਾਡੇ ਹਿੱਸੇ ਦਾ ਰੁਜ਼ਗਾਰ ਵੰਡਿਆ ਜਾ ਰਿਹਾ?
ਇੱਕ 14,000 ਮੁਲਾਜ਼ਮ ਤੋਂ ਨੌਕਰੀ ਵਾਪਸ ਲਈ ਗਈ ਆ, ਉਹਨਾਂ ਸਰਕਾਰ ਵਾਪਸ ਲਈਆਂ ਗਈਆਂ।
ਦੇਖੋ, ਇਹਨਾਂ ਦੁਆਰਾ ਜਿਹੜਾ ਹੈਗਾ ਫੋਕੀ ਇਸ਼ਤਿਹਾਰਬਾਜ਼ੀ ਕੀਤੀ ਜਾ ਰਹੀ ਹੈ। ਚਾਹੇ ਜਿਹੜਾ ਪੱਕੇ ਕੀਤੇ ਗਏ ਮੁਲਾਜ਼ਮਾਂ ਦੁਆਰਾ, ਇਹਨਾਂ ਦੁਆਰਾ ਕਿਹਾ ਗਿਆ ਸੀਗਾ, ਜਿਹੜੇ ਉਹ ਮੁਲਾਜ਼ਮ ਪੱਕੇ ਕੀਤੇ ਸੀਗੇ ਉਹਨਾਂ ਵਿੱਚੋਂ ਕੋਈ ਪੱਕਾ ਨਹੀਂ ਕੀਤਾ, ਨਿਗੂਣੀ ਤਨਖਾਹ ਦੇ ਵਿੱਚ ਵਾਧਾ ਕਰਕੇ ਉਹਨਾਂ ਨੂੰ ਪੱਕੇ ਕੀਤਾ ਗਿਆ। ਬਾਕੀ ਜਿਹੜੇ ਹੈਗੇ ਬਹੁਤ ਸਾਰੇ ਇਹੋ ਜਿਹੇ ਜਿਹੜੇ ਰੁਜ਼ਗਾਰ ਹੈ ਉਹਨਾਂ ਦੁਆਰਾ ਖੋਹ ਲਏ ਗਏ ਇਸ ਸਰਕਾਰ ਦੁਆਰਾ। ਕੁਝ ਭਰਤੀਆਂ ਜਿਹੜੀਆਂ ਸਾਡੀ ਜਿਹੜੀ ਲੈਕਚਰਰ ਦੀ ਭਰਤੀ ਸੀ, ਕਾਂਗਰਸ ਵੇਲੇ ਦਾ ਇਸ਼ਤਿਹਾਰ ਜਾਰੀ ਹੋਇਆ, ਇਹਨਾਂ ਨੇ ਆਉਂਦੇ ਹੀ ਉਹ ਜਿਹੜਾ ਇਸ਼ਤਿਹਾਰ ਹੈ ਉਹਨੂੰ ਨੋਟੀਫਿਕੇਸ਼ਨ ਨੂੰ ਵੀ ਰੱਦ ਕਰ ਦਿੱਤਾ ਗਿਆ। ਸਰਕਾਰ ਰੁਜ਼ਗਾਰ ਦੇਣ ਦੀ ਬਜਾਏ ਪੁਰਾਣਾ ਰੁਜ਼ਗਾਰ ਵੀ ਲੋਕਾਂ ਦਾ ਖੋਹ ਰਹੀ ਹੈ।
ਕੀ ਥੋੜਾ ਵਿਰੋਧ ਹੈ ਅੱਜ ਦੇ ਅੱਜ ਹੀ ਰਹੂਗਾ ਕਿ ਆਉਣ ਵਾਲੇ ਵੋਟਾਂ ਤੱਕ ਰਹੂਗਾ?
ਦੇਖੋ, ਸਾਡਾ ਵਿਰੋਧ ਜਿਹੜਾ ਹੈਗਾ ਪਹਿਲਾਂ ਵੀ ਚੱਲਦਾ ਪਿਆ ਸੀ ਔਰ ਲਗਾਤਾਰ ਜਾਰੀ ਹੈ। ਅੱਜ ਵੀ ਅਸੀਂ ਥੋੜਾ ਚਿਰ ਇੱਥੇ ਵੇਟ ਕਰਾਂਗੇ। ਸਾਡੇ ਬਹੁਤ ਸਾਰੇ ਸਾਥੀ ਜੋ ਪਹਿਲਾਂ ਹੀ ਸਾਨੂੰ ਪਤਾ ਸੀ ਇੱਥੇ ਸਾਨੂੰ ਤਾਂ ਰੋਕਣਗੇ, ਉਹ ਮੈਰੀਲੈਂਡ ਪੈਲਸ ਦੇ ਵਿੱਚ ਵੀ ਪਹੁੰਚ ਚੁੱਕੇ ਆ, ਆਸੇ-ਪਾਸੇ ਪਿੰਡਾਂ ਦੇ ਵਿੱਚ ਵੀ ਇਕੱਠੇ ਹੋਏ ਹੋਏ ਆ। ਅਸੀਂ ਥੋੜਾ ਚਿਰ ਵੇਟ ਕਰਾਂਗੇ, ਚਾਹੇ ਇਹਨਾਂ ਨੇ ਰੋਕਣਾ ਸਾਨੂੰ ਰੋਕ ਲੈਣਾ, ਅਸੀਂ ਇੱਥੋਂ ਮਾਰਚ ਕਰਦੇ ਹੋਏ ਪੈਲਸ ਤੇ ਤੱਕ ਜ਼ਰੂਰ ਪਹੁੰਚਾਂਗੇ, ਆਪਦੀ ਆਵਾਜ਼ ਜਿਹੜੀ ਮੁੱਖ ਮੰਤਰੀ ਤੱਕ ਪਹੁੰਚਾਵਾਂਗੇ।
ਮੈਂ ਮੰਨਦਾ ਅੱਜ ਵੀ ਅਸੀਂ ਰੋਹਿਤ ਜੀ ਨੂੰ ਮਿਲ ਕੇ, ਮੈਂ ਰੋਹਿਤ ਜੀ ਨੂੰ ਮਿਲ ਕੇ ਮੈਂ ਕਿਹਾ ਚਲੋ ਮੈਂ ਮਿਲ ਲਿਆ, ਮੈਂ ਸੈਟੀਸਫਾਈ ਆ। ਉਹ ਕਹਿੰਦੇ ਤੁਸੀਂ ਨਾ ਮੈਨੂੰ 10 ਤਰੀਕ ਨੂੰ ਫੋਨ ਕਰ ਲਿਓ, ਅਸੀਂ ਮਿਲਵਾ ਦਾਂਗੇ ਮੰਤਰੀ ਸਾਹਿਬ ਨਾਲ। ਠੀਕ ਹੈ ਜੀ। ਮੈਂ ਕਿਹਾ ਰੋਹਿਤ ਜੀ ਚਲੋ ਬਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਉੱਥੋਂ ਆਪਣੇ ਦੋ ਬੰਦੇ ਸੀਗੇ ਮੇਰੇ ਨਾਲ, ਮੈਂ ਇਹਨਾਂ ਨੂੰ ਲੈ ਕੇ ਮੈਂ ਕਿਹਾ ਚੱਲ ਆਪਾਂ ਗੇਟ ਤੇ ਚੱਲਦੇ ਹਾਂ ਜੀ। ਮੈਂ ਕਿਹਾ ਆਪਾਂ ਚੱਲਦੇ ਹਾਂ। ਮੈਂ ਮੋਟਰਸਾਈਕਲ ਨੂੰ ਚਾਬੀ ਲਾਈ, ਆਹ ਬੰਦੇ ਸੀਗੇ, ਆਹ ਤੁਹਾਡੇ ਮੁਲਾਜ਼ਮ ਸੀਗੇ ਪੰਜਾਬ ਪੁਲਿਸ ਦੇ। ਇਹ ਕਹਿੰਦੇ ਤੈਨੂੰ ਅਸੀਂ ਘਰੇ ਤਾਂ ਜਾਣ ਹੀ ਨਹੀਂ ਦੇਣਾ। ਮੈਂ ਦੱਸਣਾ ਚਾਹੁੰਦਾ, ਮੇਰੀ ਨਾ 9ਵਾਂ ਮਹੀਨਾ ਲੱਗਿਆ ਵਾ ਘਰ ਵਾਲੀ ਨੂੰ, ਮੈਂ ਸਿਰਫ ਮਿਲਣ ਗਿਆ ਸੀ ਬਾਈ ਯਾਰ, ਉਹਨਾਂ ਮੈਨੂੰ ਇੱਥੇ ਬਿਠਾ ਰੱਖਿਆ ਯਾਰ, ਘਰੇ ਇਕੱਲੀ ਆ ਬਾਈ ਬੀਬਾ।
ਨਹੀਂ ਚਲੋ ਸੁਣ ਤਾਂ ਲੈ।
ਅਸੀਂ ਚੱਲ ਵੜਦੇ ਆ ਨਾਲ, ਛੱਡ।
ਨਹੀਂ ਯਾਰ, ਬੰਦਿਆਂ ਵਾਲਾ ਕੰਮ ਆ ਬਾਈ ਯਾਰ, ਤੁਸੀਂ ਮਤਲਬ ਪੁਲਿਸ ਨੂੰ ਤੁਸੀਂ ਪੁਲਿਸ ਨੂੰ ਕਹਿ ਨਹੀਂ ਸਕਦੇ ਬਾਈ ਯਾਰ, ਸਾਡੇ ਬੰਦੇ ਯਾਰ।
ਅਸੀਂ ਤਾਂ ਆਪ ਤੇਰੇ ਵਰਗੇ ਆ, ਸੁਣ ਤਾਂ ਲੈ ਹੁਣ ਜਿਹੜੀ ਸਾਡੀ
ਉਹਨਾਂ ਨੇ ਸਾਡੇ ਨਾਲ ਜ਼ਬਰਦਸਤੀ ਕਰੀ,
ਭੈਣੇ, 2 ਮਿੰਟ ਗੱਲ ਤਾਂ ਸੁਣ।
ਉਹਨੇ ਡੀਪੀ ਜੋ ਵੀ ਸੀਗਾ, ਉਹਨੇ ਮੇਰਾ ਫੋਨ ਖੋਇਆ ਜ਼ਬਰਦਸਤੀ, ਮੇਰੀ ਬਾਂਹ ਫੜੀ ਉਹਨੇ।
ਤੂੰ ਵੀ ਚੱਲ ਸਾਡੀ ਭੈਣ ਭਾਈ ਆ, ਸੁਣ ਤਾਂ 2 ਮਿੰਟ ਗੱਲ ਤਾਂ ਸੁਣ ਲੈ।
ਇੱਕ ਵਧੀਆ ਰੈਂਕ ਦੇ ਅਫਸਰ ਆ ਜੀ, ਇੱਕ ਲੇਡੀ ਤੋਂ ਆਏ ਫੋਨ ਖੋਹਦੇ, ਚੰਗਾ ਲੱਗਦਾ ਕੀ? ਇਹ ਧੀਆਂ ਭੈਣਾਂ ਦੀ ਇੱਜ਼ਤ ਵਾਲੀ ਸਰਕਾਰ, ਅਸੀਂ ਕੀ ਕਹੀਏ ਅਸੀਂ ਆਪ ਚੁਣ ਕੇ ਬਹੁਤ ਵੱਡੀ ਗਲਤੀ ਕੀਤੀ।
ਇੱਕ ਮਿੰਟ ਭੈਣੇ, ਇੱਕ ਮਿੰਟ, ਜਿਹੜੀ ਹੁਣ ਅਸੀਂ ਬੇਨਤੀ ਭੈਣੇ, 2 ਮਿੰਟ ਗੱਲ ਤਾਂ ਸੁਣ ਲੈ ਸਾਡੀ, ਜਿਹੜੀ ਸੁਣ ਲੈ ਡਿਊਟੀ ਹੈ, ਤੂੰ ਸਾਡਾ ਭਰਾ, ਇਹ ਸਾਡੀਆਂ ਭੈਣਾਂ ਨੇ। ਮੰਤਰੀ ਸਾਹਿਬ ਇੱਕ ਜਿਹੜੇ ਸੀਐਮ ਸਾਹਿਬ ਦੇ ਓਐਸਡੀ, ਅਸੀਂ ਤੁਹਾਡੀ ਮੀਟਿੰਗ ਕਰਾਵਾਂਗੇ। ਗੱਲ ਸੁਣ ਲੈ, ਕੱਲ ਦਾ ਦਿਨ ਰੁਕ ਜਾ, ਅਸੀਂ ਤੁਹਾਨੂੰ ਟਾਈਮ ਅੱਜ ਹੀ ਤੈਨੂੰ ਕਨਫਰਮ ਕਰਕੇ ਦੱਸਾਂਗੇ। ਦੂਜੀ ਗੱਲ, ਹੁਣ ਤੁਸੀਂ ਬੈਠੋ, ਚਾਹ ਪਾਣੀ ਪੀਓ, ਤੂੰ ਘਰੇ ਜਾਣਾ, ਜਿੱਥੇ ਜਾਣਾ, ਕੋਈ ਗੱਲ ਨਹੀਂ, ਤੂੰ ਜੀ ਸਦਕੇ ਜਾਓ।
ਤੇ ਬਾਈ ਇਹਨਾਂ ਨੂੰ ਮੈਂ ਉਹਨਾਂ ਕਹੀ ਜਾਂਦਾ ਯਾਰ ਬਾਈ ਕਮਾਲ ਆ ਯਾਰ ਇਹ।
ਸੁਣ ਲੈ, ਜਿਹੜਾ ਤੁਹਾਡਾ ਕਿਸੇ ਅਫਸਰ ਨੇ ਫੋਨ ਰੱਖਿਆ, ਸੁਣ ਤਾਂ ਲੈ, ਜੇ ਕਿਸੇ ਵੀ ਅਫਸਰ ਨੇ ਤੁਹਾਡਾ ਕੋਈ ਫੋਨ ਰੱਖਿਆ, ਜੇ ਕੋਈ ਕਿਸੇ ਨੇ ਮਿਸਬਿਹੇਵ ਕਰੀ ਆ, ਉਹਦੀ ਅਸੀਂ ਗਲਤੀ ਮੰਨਦੇ ਆ, ਉਹ ਬੰਦੇ ਤੋਂ
ਗਲਤੀ ਯਾਰ।
ਕੀ ਮਾਮਲਾ ਅੱਜ ਪੁਲਿਸ ਨੇ ਤੁਹਾਨੂੰ ਹਿਰਾਸਤ ਦੇ ਵਿੱਚ ਲਿਆ ਹੋਇਆ?
ਬਸ ਜੀ, ਸਮਝ ਨਹੀਂ ਆ ਰਹੀ ਵੀ ਪੁਲਿਸ ਨੇ ਹਿਰਾਸਤ 'ਚ ਕਿਉਂ ਲਿਆ। ਅਸੀਂ ਕੋਈ ਕ੍ਰਿਮੀਨਲ ਨਹੀਂ, ਅਸੀਂ ਕੋਈ ਆਤੰਕਵਾਦੀ ਨਹੀਂ। ਅਸੀਂ ਇਹ ਸਰਕਾਰ ਆਪ ਚੁਣੀ ਸੀ ਕਿ ਅਸੀਂ ਆਪਦੇ ਕੰਮ, ਬੇਰੁਜ਼ਗਾਰਾਂ ਦੇ ਕੰਮ ਅਸੀਂ ਆਪ ਕਰਾਵਾਂਗੇ, ਕਿਉਂਕਿ ਜਿਹੜਾ ਮਾਨ ਸਰਕਾਰ ਸੀ, ਜਿਹੜੀ ਮਾਨ ਦੀ ਸੋਚ ਸੀ, ਉਹ ਕਹਿੰਦਾ ਸੀ ਮੈਂ ਜਿਹੜਾ ਹਰਾ ਪੈਨ ਆ ਬੇਰੁਜ਼ਗਾਰਾਂ ਦੇ ਪੱਖ 'ਚ ਚੱਲੂਗਾ। ਪਰ ਅੱਜ ਅਸੀਂ ਉਹੀ ਹਲਕੇ 'ਚ ਖੜ ਕੇ, ਜਿੱਥੋਂ ਉਹ ਐਮਪੀ ਬਣਿਆ, ਜਿੱਥੇ ਧੂਰੀ ਦੇ ਵਿੱਚ ਉਹਨੇ ਸਾਡਾ ਧਰਨਾ ਚੱਲ ਰਿਹਾ ਵਾ 55 ਦਿਨਾਂ ਤੋਂ ਲਗਾਤਾਰ, ਉੱਥੋਂ ਦਾ ਉਹ ਐਮਪੀ ਰਿਹਾ, ਸੀਐਮ ਰਿਹਾ, ਪਰ ਅੱਜ ਅਸੀਂ ਉਹਨੂੰ ਮਿਲਣ ਦੇ ਲਈ ਬਰਨਾਲੇ ਮੈਰੀਲੈਂਡ ਜਿਹੜਾ ਹੋਟਲ ਸੀ ਉੱਥੇ ਆਏ, ਪਰ ਸਾਨੂੰ ਪੁਲਿਸ ਨੇ ਇੰਨੀ ਧੱਕੇਸ਼ਾਹੀ ਕੀਤੀ, ਇੰਨੀ ਧੱਕੇਸ਼ਾਹੀ ਕੀਤੀ ਕਿ ਸਾਨੂੰ ਧੱਕੇ ਮਾਰ-ਮਾਰ ਕੇ ਗੱਡੀਆਂ ਚੜਾ ਕੇ ਲਿਆਂਦਾ। ਸਾਡੇ ਨਾਲ ਦੀਆਂ ਭੈਣਾਂ ਦੇ ਫੋਨ ਖੋਹ ਲਏ। ਕਿਸੇ ਵੀ ਜਿਹੜਾ ਡੀਐਸਪੀ ਆ, ਕੋਈ ਵੀ ਐਸਐਸਪੀ ਆ ਜੀ, ਉਹਨਾਂ ਨੂੰ ਕੋਈ ਪਤਾ ਨਹੀਂ ਕਿ ਕਿਸੇ ਦੇ ਨਾਲ ਕਿਵੇਂ ਗੱਲ ਕਰਨੀ ਹੈ, ਕਿਵੇਂ ਧੀਆਂ ਭੈਣਾਂ ਦੀ ਇੱਜ਼ਤ ਨਾਲ ਜਿਹੜਾ ਵਾ ਅਸੀਂ ਸਾਂਝੇ ਹੁੰਨੇ ਆ, ਪਰ ਉਹਨਾਂ ਨੇ ਸਾਡੀ ਕੋਈ ਰਖਵਾਲੀ ਨਹੀਂ ਕੀਤੀ, ਸਗੋਂ ਤੇ ਧੱਕੇ ਮਾਰ ਕੇ ਸਾਨੂੰ ਇੱਥੇ ਲਿਆਂਦਾ।
ਕਿੱਥੇ ਰੱਖਿਆ ਹੋਇਆ ਸਮਾਂ?
ਸਰ, ਸਾਨੂੰ ਪਤਾ ਹੀ ਨਹੀਂ, ਸਾਨੂੰ ਕੋਈ ਲੋਕੇਸ਼ਨ ਦਾ ਨਾਂ ਨਹੀਂ ਪਤਾ ਨਹੀਂ ਕਿੱਥੇ ਰੱਖਿਆ ਗਿਆ। ਪਰ ਅਸੀਂ ਉਹੀ ਬੰਦੇ ਆ ਜਿਨ੍ਹਾਂ ਨੇ ਸੀਐਮ ਨੂੰ ਚੁਣਿਆ ਸੀ, ਪਰ ਸਾਤੋਂ ਹੁਣ ਡਰਦੇ ਹੋਏ ਆ ਗੱਡੀਆਂ 'ਚ ਬੱਤੀ ਵਾਲੀਆਂ ਗੱਡੀਆਂ ਲੰਘ ਰਹੀਆਂ ਨੇ, ਪਤਾ ਨਹੀਂ ਕੌਣ-ਕੌਣ ਜਾ ਰਹੇ ਆ। ਸਾਡੀਆਂ ਗੱਲਾਂ ਨਾ ਸੁਣਨ ਦੇ ਮਾਰੇ ਸਾਨੂੰ ਨੈਗਲੈਕਟ ਕਰਕੇ ਸਾਨੂੰ ਸੜਕਾਂ ਤੇ ਰੋਲ ਰਹੇ ਆ। ਸਾਡਾ ਜਿਹੜਾ ਰਾਈਟ ਆ ਸਾਨੂੰ ਨਹੀਂ ਦੇ ਰਹੇ।
ਸਰ, ਮੇਰਾ ਸੁਰਜੀਤ ਸਿੰਘ, ਬੇਰੁਜ਼ਗਾਰ ਈਟੀਟੀ ਵਿਮੁਕਤ ਜਾਤੀ 6635 133 ਬੇਰੁਜ਼ਗਾਰ ਅਧਿਆਪਕ ਜੀ।
ਅੱਜ ਤੁਸੀਂ ਕਿੱਥੋਂ ਆਏ ਹੋ?
ਮੈਂ ਢੱਡਰੀਆਂ ਤੋਂ ਸਰ ਬਿਲੋਂਗ ਕਰਦਾ, ਜ਼ਿਲ੍ਹਾ ਸੰਗਰੂਰ ਤੋਂ ਸਰ। ਅਸੀਂ ਅੱਜ ਮੰਗ ਪੱਤਰ ਸੀਐਮ ਸਾਹਿਬ ਨੂੰ ਦੇਣਾ ਸੀ ਸਰ ਅਸੀਂ, ਤੇ ਪੀਸਫੁਲੀ ਅਸੀਂ ਖੜੇ ਸਰ। ਇੱਥੇ ਅਸੀਂ 25 30 ਜਣੇ ਆਏ ਸੀ ਕੈਂਡੀਡੇਟ। ਬਾਕੀ ਮੈਨੂੰ ਇੱਥੇ ਨਜ਼ਰਬੰਦ ਕੀਤਾ, ਬਾਕੀ ਜਿਹੜੇ ਮੇਰੇ ਨਾਲ ਦੇ ਸਾਥੀ ਸੀ ਉਹਨਾਂ ਨੂੰ ਚੱਕ ਕੇ ਜਿਹੜਾ ਪ੍ਰਸ਼ਾਸਨ ਹੈ ਜੀ ਉਹ ਦੂਰ ਨੇੜੇ ਛੱਡ ਕੇ ਆਏ ਸਰ। ਅਸੀਂ ਆਪਦਾ ਹੱਕ ਲੈਣ ਵਾਸਤੇ ਸਰ ਸੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀ ਜੀ। ਭਗਵੰਤ ਮਾਨ ਸਾਨੂੰ ਕਹਿੰਦਾ ਸੀਗਾ ਵੀ ਤੁਸੀਂ ਸਿੱਧੇ ਸਾਨੂੰ ਮਿਲੋ, ਵੀ ਤੁਹਾਡੀ ਸਿੱਧੀ ਗੱਲਬਾਤ ਸੁਣੀ ਜਾਊ, ਤੇ ਵੋਟਾਂ ਦੇ ਵਿੱਚ ਇਹ ਲੋਕਾਂ ਨੂੰ ਲੋਲੀਪੌਪ ਦੇ ਕੇ ਵੋਟਾਂ ਵਟਾਉਂਦੇ ਨੇਗੇ, ਬਾਕੀ ਸੱਚਾਈ ਦੇ ਵਿੱਚ ਕੁਝ ਨਹੀਂ ਹੈ ਸਰ। ਸਾਨੂੰ ਪਿਛਲੇ 2 ਸਾਲ ਤੋਂ ਸਰ ਅਸੀਂ ਆਪਦੇ ਨਿਯੁਕਤੀ ਪੱਤਰ ਨੂੰ ਉਡੀਕ ਰਹੇ ਹਾਂ ਸਰ, ਤੇ ਇਹਦੇ ਵਿੱਚ ਕੋਈ ਸਾਡੀ ਭਗਵੰਤ ਮਾਨ ਦੀ ਸਰਕਾਰ ਹੈਗੀ, ਇਹ ਸਾਡੀ ਕੋਈ ਸੁਣਵਾਈ ਨਹੀਂ ਸਰ ਕਰ ਰਹੀ।
ਲੋਕ ਸਭਾ ਦੀਆਂ ਚੋਣਾਂ ਨੇੜੇ ਹੈ, ਕਿਵੇਂ ਦੇਖਦੇ ਹੋ ਉਮੀਦਵਾਰ?
ਸਰ, ਲੋਕ ਸਭਾ ਦੇ ਇਲੈਕਸ਼ਨ ਜੇ ਸਰ ਲੋਕਾਂ ਦੀ ਗੱਲ ਸੁਣਨਗੇ ਜੀ, ਫੇਰ ਹੀ ਸਰ ਲੋਕ ਇਹਨੂੰ ਵੋਟ ਪਾਉਣਗੇ ਜੀ। ਅਦਰਵਾਈਜ਼ ਲੋਕ ਜੇ ਇਹਨਾਂ ਦੀ ਗੱਲਬਾਤ ਨਹੀਂ ਸੁਣ ਰਹੇ ਤੇ ਲੋਕ ਵੋਟਾਂ ਕਿੱਧਰ ਪਾਉਣਗੇ ਸਰ ਇਹਨੂੰ?
ਤੋਂ ਲਗਾਤਾਰ ਅਪਰੋਚ ਕਰ ਰਹੇ ਆ ਪ੍ਰਸ਼ਾਸਨ ਨੂੰ ਕਿ ਸਾਡੀ ਬੈਠ ਕੇ ਗੱਲ ਕਰਾਈ ਜਾਵੇ। 2 ਸਾਲਾਂ ਦੇ ਵਿੱਚ ਤਾਂ ਇੱਕ ਵਾਰ ਵੀ ਗੱਲ ਨਹੀਂ ਕੀਤੀ ਮੁੱਖ ਮੰਤਰੀ ਨੇ, ਪੰਜਾਬ ਦੇ ਬੇਰੁਜ਼ਗਾਰਾਂ ਦੇ ਨਾਲ ਟੇਬਲ ਟਾਕ ਨਹੀਂ ਕੀਤੀ। ਤੇ ਅਸੀਂ ਅਜੇ ਇਹ ਵੀ ਚਾਹੁੰਦੇ ਸੀ ਕਿ ਆਪਣੀ ਬੇਰੁਜ਼ਗਾਰਾਂ ਨਾਲ ਬੈਠ ਕੇ ਮੁੱਖ ਮੰਤਰੀ ਗੱਲ ਕਰਨ। ਜਿਹੜਾ ਮਸਲਾ ਹੈ ਖਾਸ ਕਰਕੇ ਮੁੱਖ ਮੰਤਰੀ ਦਾ, ਉਹਨਾਂ ਦੇ ਸੋਸ਼ਲ ਮੀਡੀਆ ਪੇਜਾਂ ਤੇ ਪਿਆ, ਤੁਹਾਡੇ ਸਾਰਿਆਂ ਕੋਲੇ ਰਿਕਾਰਡ ਹੈ, ਔਨ ਰਿਕਾਰਡ ਸਾਰਾ ਕੁਝ ਪਿਆ ਕਿ ਜਦੋਂ ਲੋਕ ਸਭਾ ਚੋਣਾਂ ਚੱਲਦੀਆਂ ਸੀ, ਵਿਧਾਨ ਸਭਾ ਚੋਣਾਂ ਚੱਲਦੀਆਂ ਸੀ, ਲੋਕ ਸਭਾ ਦੀ ਜਿਮਨੀ ਚੋਣ ਚੱਲਦੀ ਸੀ, ਪਿੰਡ-ਪਿੰਡ ਜਾ ਕੇ ਮੁੱਖ ਮੰਤਰੀ ਨੇ ਇਸ ਗੱਲ ਦਾ ਰੌਲਾ ਪਾਇਆ ਸੀ ਕਿ ਪੰਜਾਬ ਦੇ ਬੇਰੁਜ਼ਗਾਰ ਓਵਰੇਜ ਕਿਉਂ ਹੁੰਦੇ ਆ, ਜਦੋਂ ਕਿ ਕੋਈ ਪੋਲੀਟੀਸ਼ੀਅਨ, ਕੋਈ ਰਾਜਨੀਤਿਕ ਵਿਅਕਤੀ ਨਹੀਂ ਹੁੰਦਾ। ਇਸ ਕਰਕੇ ਸਾਡੀ ਸਰਕਾਰ ਬਣਨ ਤੇ ਅਸੀਂ ਪੰਜਾਬ ਦੇ ਬੇਰੁਜ਼ਗਾਰ ਅਧਿਆਪਕਾਂ ਦੀ ਉਮਰ ਹੱਦ ਛੋਟ ਦੇਵਾਂਗੇ, ਉਹਨਾਂ ਨੂੰ ਮੌਕਾ ਦੇਵਾਂਗੇ ਕਿ ਪ੍ਰੀਖਿਆ ਵਿੱਚ ਬੈਠ ਕੇ ਆਪਣਾ ਜਿਹੜਾ ਯੋਗਤਾ ਦਾ ਪ੍ਰਦਰਸ਼ਨ ਕਰ ਸਕਣ। ਪਰੰਤੂ 2 ਸਾਲਾਂ ਦੇ ਵਿੱਚ ਜੇ ਕੋਈ ਮਾਮੂਲੀ ਭਰਤੀ ਹੋਈ ਵੀ ਆ ਬਾਕੀ ਮਹਿਕਮਿਆਂ ਦੇ ਵਿੱਚ, ਕਿਤੇ ਵੀ ਅਜੇ ਤੱਕ ਦੀ ਉਮਰ ਹੱਦ ਛੋਟ ਨਹੀਂ ਦਿੱਤੀ ਗਈ। ਇਸ ਮੰਗ ਨੂੰ ਲੈ ਕੇ ਅਸੀਂ ਚਾਹੁੰਦੇ ਸੀ ਮੁੱਖ ਮੰਤਰੀ ਬੈਠ ਕੇ ਇਸ ਮਸਲੇ ਤੇ ਗੱਲ ਕਰਦੇ, ਪਰੰਤੂ ਅਜੇ ਤੱਕ ਪੰਜਾਬ ਦੇ ਬੇਰੁਜ਼ਗਾਰਾਂ ਦੇ ਨਾਲ ਇੱਕ ਵਾਰ ਬੈਠ ਕੇ ਵੀ ਮੁੱਖ ਮੰਤਰੀ ਨੇ ਗੱਲ ਨਹੀਂ ਕੀਤੀ।
ਸੂਬਾ ਕਾਰਜਕਾਰੀ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ।
ਅੱਜ ਜਿਵੇਂ ਮੁੱਖ ਮੰਤਰੀ ਸਾਹਿਬ ਇੱਥੇ ਬਰਨਾਲਾ ਵਿਖੇ ਪਹੁੰਚ ਰਹੇ ਆ, ਅੱਜ ਤੁਸੀਂ ਇੱਥੇ ਜਿਹੜਾ ਹੈਗਾ ਚੱਕਾ ਜਾਮ ਕਰਕੇ ਬੈਠੇ ਹੋ, ਕੀ ਮਸਲਾ, ਕੀ ਦਿੱਕਤ ਆਈ ਹੈ?
ਨਹੀਂ, ਅਸੀਂ ਹਾਲੇ ਚੱਕਾ ਜਾਮ ਨਹੀਂ ਕੀਤਾ, ਬੈਠੇ ਹਾਂ, ਵੇਟ ਕਰ ਰਹੇ ਹਾਂ। ਸਾਨੂੰ ਪੁਲਿਸ ਨੇ ਰੋਕਿਆ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਦੋਂ ਰਾਜਗੱਦੀ ਤੇ ਨਹੀਂ ਸੀ ਪੰਜਾਬ ਦੀ ਤੇ, ਤਾਂ ਉਹਨਾਂ ਨੇ ਇੱਕ ਸੁਨੇਹਾ ਦਿੱਤਾ ਸੀ ਲੋਕਾਂ ਨੂੰ ਵੀ ਜਿਹੜੇ ਸਿਆਸੀ ਲੀਡਰ ਹੁੰਦੇ ਆ ਉਹਨਾਂ ਨੂੰ ਚੋਣਾਂ ਵੇਲੇ ਸਵਾਲ ਪੁੱਛਿਆ ਕਰੋ। ਅਸੀਂ ਆਹ ਸਵਾਲਾਂ ਦੀ ਲਿਸਟ ਲੈ ਕੇ ਆਏ ਹਾਂ, ਜਿਹਦੇ ਵਿੱਚ ਖਾਸ ਕਰਕੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਇਹ ਸਾਨੂੰ ਕਿਹਾ ਸੀ ਵੀ ਕਿਸਾਨ ਬਿਨਾਂ ਵਜ੍ਹਾ ਜਗ੍ਹਾ ਭਾਲਦੇ ਰਹਿੰਦੇ ਆ ਸੜਕਾਂ ਰੋਕਣ ਵਾਸਤੇ ਜਾਂ ਮੁਜ਼ਾਹਰੇ ਕਰਨ ਵਾਸਤੇ। ਅਸੀਂ ਮਾਨਯੋਗ ਮੁੱਖ ਮੰਤਰੀ ਨੂੰ ਇਹ ਅੱਜ ਅਪੀਲ ਕਰਨ ਆਏ ਆ ਵੀ ਪਿੰਡ ਕੁਲਰੀਆਂ ਦਾ ਜਿਹੜਾ ਮਸਲਾ ਹੈ, ਜਿਹੜੇ ਕਿਸਾਨਾਂ ਨੂੰ 1962 ਦੇ ਵਿੱਚ ਮੁਰੱਬੇਬੰਦੀ ਵਿਭਾਗ ਨੇ ਜ਼ਮੀਨ ਦੇਤੀ ਸੀ, ਜਿਹੜੀ ਉਹਨਾਂ ਦੀ ਜ਼ਮੀਨ ਘੱਟ ਸੀ ਉਸ ਜ਼ਮੀਨ ਦੀ ਘਾਟ ਪੂਰੀ ਕੀਤੀ, ਕਿਸੇ ਨੂੰ 3 ਕਨਾਲਾਂ, ਕਿਸੇ ਨੂੰ 4 ਕਨਾਲਾਂ, ਕਿਸੇ ਨੂੰ 5 ਕਨਾਲਾਂ, ਉਹ ਘੱਟੋ ਘੱਟ 400 ਕਨਾਲ ਜ਼ਮੀਨ ਆ ਜਿਹੜੀ ਦੁਬਾਰੇ ਉਹਨਾਂ ਕਿਸਾਨਾਂ ਨੂੰ ਦੇਤੀ। ਪਰ ਮੁੱਖ ਮੰਤਰੀ ਦੇ ਇੱਕ ਹੁਕਮ ਤੇ ਵੀ ਜਿਹੜੀਆਂ ਸਾਂਝੀਆਂ ਸ਼ਾਮਲਾਟਾਂ ਛਡਾ ਲੈਣੀਆਂ, ਇਸ ਤੇ ਜਿਹੜਾ ਉੱਥੋਂ ਦਾ ਸਰਪੰਚ ਸੀ ਰਾਜੂ, ਜਿਹੜਾ ਗੁੰਡਾ ਗਰੋਹ ਦਾ ਸਰਗਣਾ, ਪਹਿਲਾਂ ਵੀ ਭੂਮਾ ਮਾਫੀਆ ਜ਼ਮੀਨਾਂ ਤੇ ਕਬਜ਼ੇ ਕਰਨ ਦੀ ਉਹਦੀ ਆਦਤ ਸੀ, ਉਹਨੇ ਇਹ ਬਹਾਨਾ ਲੈ ਕੇ ਤਾਂ ਜਿਹੜੀ ਉਹ 2-2 4-4 ਕਨਾਲਾਂ ਜ਼ਮੀਨ ਸੀ ਉਹਦੀ ਬੋਲੀ ਕਰਨੀ ਚਾਹੀ ਪੰਚਾਇਤੀ ਤੌਰ ਤੇ, ਜਿਹੜੀ ਕਾਨੂੰਨੀ ਤੌਰ ਤੇ ਵੀ ਗਲਤ ਸੀ, ਕੋਈ ਮਨਜ਼ੂਰੀ ਨਹੀਂ ਸੀ ਲਈ, ਕਿਉਂਕਿ 60-60 55-55 ਸਾਲਾਂ ਤੋਂ ਕਿਸਾਨ ਉਹਦੇ ਉੱਤੇ ਕਾਬਜ਼ ਨੇ, ਨਾ ਤਾਂ ਉਹਨਾਂ ਦਾ ਕਬਜ਼ਾ ਤੁੜਾਇਆ, ਨਾ ਕੋਈ ਅਦਾਲਤੀ ਹੁਕਮ ਆਇਆ, ਹਿੱਕ ਦੇ ਜ਼ੋਰ ਮਤਲਬ ਜ਼ਮੀਨ ਹਥਿਆਉਣੀ ਚਾਹੀ। ਤਾਂ ਉਹ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਕੋਲੇ ਆਏ, ਅਸੀਂ ਉਹਨਾਂ ਦੀ ਸਪੋਰਟ ਕੀਤੀ। 1 ਸਾਲ ਤੋਂ ਅਸੀਂ ਉਹ ਸੰਘਰਸ਼ ਲੜ ਰਹੇ ਹਾਂ ਲਗਾਤਾਰ। ਪੰਜਾਬ ਸਰਕਾਰ ਦੇ ਧਿਆਨ ਵਿੱਚ ਲਿਆਂਦਾ ਉਹ ਮਸਲਾ, ਮੁੱਖ ਮੰਤਰੀ ਨਾਲ ਸਾਡੀ ਮੀਟਿੰਗ ਹੋਈ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ, ਉਸ ਮੰਗ ਪੱਤਰ ਦੇ ਵਿੱਚ ਇਹ ਮੰਗ ਹੈ। ਉੱਥੇ ਕੁਲਦੀਪ ਸਿੰਘ ਧਾਲੀਵਾਲ ਨੇ ਮੰਨਿਆ ਸੀ ਵੀ ਅਸੀਂ ਇਹ ਮਸਲਾ ਹੱਲ ਕਰਾਵਾਂਗੇ। ਉਸ ਤੋਂ ਬਾਅਦ 19 ਜਨਵਰੀ ਨੂੰ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਠੀਕਰੀਵਾਲ ਸਾਨੂੰ ਮਿਲੇ, ਉਹ ਵੀ ਕਹਿੰਦੇ ਹੱਲ ਕਰਾ ਦਿਆਂਗੇ। ਉਸ ਤੋਂ ਬਾਅਦ 26 ਜਨਵਰੀ ਨੂੰ ਸਾਡਾ 300 ਬੰਦਾ ਗ੍ਰਿਫਤਾਰ ਹੋਇਆ, ਉਦੋਂ ਵੀ ਕਹਿੰਦੇ ਮਤਲਬ ਅਸੀਂ ਹੱਲ ਕਰਾ ਦਿਆਂਗੇ, ਪਰ ਹੱਲ ਨਹੀਂ ਹੋਇਆ। ਉੱਥੋਂ ਦੇ ਐਸਐਸਪੀ ਨੇ ਸਾਡੇ ਨਾਲ ਵਾਰ-ਵਾਰ ਵਾਅਦੇ ਕੀਤੇ, ਅਸੀਂ ਐਜੀਟੇਸ਼ਨ ਪਿੱਛੇ ਪਾਉਂਦੇ ਰਹੇ। ਤਾਂ ਸਾਡਾ ਜਿਹੜਾ ਲਗਾਤਾਰ 3 ਮਹੀਨੇ ਡੀਐਸਪੀ ਦੇ ਸ਼ਾਂਤਮਈ ਧਰਨਾ ਚੱਲਿਆ, ਉਹ ਸੀ ਸਰਪੰਚ ਦੀ ਗ੍ਰਿਫਤਾਰੀ ਕਰਨ ਦੀ ਤੇ 307 ਦਾ ਪਰਚਾ ਦਰਜ ਕਰਨ ਦੀ। 307 ਦਾ ਪਰਚਾ ਦਰਜ ਹੋ ਗਿਆ। ਜਦੋਂ ਤੋਂ ਚੋਣਾਂ ਦਾ ਐਲਾਨ ਹੋਇਆ, ਅਸੀਂ ਐਸਐਸਪੀ ਦਾ ਘਿਰਾਓ ਕਰਕੇ ਮਾਨਸਾ ਦੇ ਵਿੱਚ 307 ਦਾ ਪਰਚਾ ਉਹ ਸਰਪੰਚ ਤੇ ਦਰਜ ਕਰਾਤਾ। ਅਫਸੋਸ ਸਾਨੂੰ ਇਸ ਗੱਲ ਦਾ ਵੀ ਜਿਹੜਾ ਸਾਨੂੰ ਅੱਜ ਵੀ ਆਮ ਆਦਮੀ ਪਾਰਟੀ ਦੇ ਗੁੰਡਿਆਂ ਦੇ ਗੱਠਜੋੜ ਦੇ ਨਾਅਰੇ ਲਾਉਣੇ ਪੈ ਰਹੇ ਆ, ਉਹ ਕਮਾਲ ਹੈ ਵੀ ਬੁੱਧ ਸਿੰਘ ਜਿਹੜਾ ਇਹਨਾਂ ਦਾ ਬੁੱਧਰਾਮ ਹੈ ਪਾਰਟੀ ਪ੍ਰਧਾਨ ਮਾਨਸਾ ਦੇ ਵਿੱਚ, ਉਹ ਗੁੰਡਾ ਸਰਪੰਚ ਸਾਡੇ ਲੋਕਾਂ ਨੂੰ ਧਮਕਾ ਰਿਹਾ ਪਿੰਡਾਂ ਦੇ ਵਿੱਚ ਜਾ ਕੇ ਭਾਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੂੰ, ਤੇ ਉਹ ਇਹਨਾਂ ਦੀ ਮੁਹਿੰਮ ਦੀ ਅਗਵਾਈ ਕਰ ਰਿਹਾ। ਫਿਰ ਦੂਜੀਆਂ ਸਰਕਾਰਾਂ ਵੀ ਗੁੰਡਿਆਂ ਨੂੰ ਪਾਲਦੀਆਂ ਸੀ ਤੇ ਆਮ ਆਦਮੀ ਪਾਰਟੀ ਦਾ ਕੀ ਫਰਕ ਹੋਇਆ? ਅਸੀਂ ਇਹ ਸਵਾਲ ਕਰਨੇ ਮੁੱਖ ਮੰਤਰੀ ਨੂੰ ਅੱਜ ਵੀ ਜੇ ਉਹ ਗੁੰਡਾ ਜੀ ਤਾਂ 307 ਦਾ ਪਰਚਾ ਦਰਜ ਹੈ, ਤੁਸੀਂ ਕਹਿੰਦੇ ਹੋ ਦੂਜਿਆਂ ਨੇ ਗੈਂਗਸਟਰਵਾਦ ਵਧਾਇਆ, ਕੀ ਆਮ ਆਦਮੀ ਪਾਰਟੀ ਗੈਂਗਸਟਰਵਾਦ ਵਧਾ ਨਹੀਂ ਰਹੀ? 307 ਦੇ ਪਰਚੇ ਦਾ ਮੁਲਜ਼ਮ ਇਹਨਾਂ ਦੀ ਗੱਡੀ ਦੇ ਵਿੱਚ ਬੈਠ ਕੇ ਆਮ ਆਦਮੀ ਪਾਰਟੀ ਖਾਤਰ ਵੋਟਾਂ ਮੰਗਦਾ ਹੋਵੇ। ਅਫਸੋਸ ਆ ਸਾਨੂੰ ਇਸ ਗੱਲ ਤੇ। ਇਸ ਤੋਂ ਬਿਨਾਂ ਹੋਰ ਉਹਨਾਂ ਨੇ ਵਾਅਦੇ ਕੀਤੇ ਸੀ ਆਮ ਲੋਕਾਂ ਨਾਲ ਵੀ ਅਸੀਂ ਤਾਂ ਚੁਟਕੀ ਨਾਲ 5 ਮਿੰਟਾਂ 'ਚ ਐਮਐਸਪੀ ਦੇ ਦਿਆਂਗੇ। ਅਸੀਂ ਅੱਜ ਪੁੱਛਣਾ ਵੀ ਹੁਣ ਤੱਕ ਕਿਉਂ ਨਹੀਂ ਦਿੱਤੀ ਗਈ? ਅਸੀਂ ਅੱਜ ਪੁੱਛਣਾ ਵੀ ਖੇਤੀ ਨੀਤੀ ਕਿਉਂ ਨਹੀਂ ਬਣੀ, ਜਦੋਂ ਕਿ 4-5 ਜਥੇਬੰਦੀਆਂ ਨੇ ਇਹਨਾਂ ਦੇ ਸੱਦੇ ਤੇ ਅਸੀਂ ਖੇਤੀ ਨੀਤੀ ਦੇ ਵਿੱਚ ਯੋਗਦਾਨ ਕੀ ਪਾ ਸਕਦੇ ਹਾਂ, ਇਹਨਾਂ ਨੂੰ ਮੰਗ ਪੱਤਰ ਦਿੱਤੇ ਹੋਇਆ ਸਾਡੇ। ਪਰ ਅਫਸੋਸ ਇਸ ਗੱਲ ਦਾ, ਮੇਰੇ ਕੋਲੇ ਆਹ ਲਿਖਿਆ ਹੋਇਆ ਤੁਸੀਂ ਪੜ੍ਹ ਲਓ ਪੱਤਰਕਾਰ, ਜਿਹੜੀ ਖੇਤੀ ਨੀਤੀ ਬਣਾਉਣ ਵਾਸਤੇ ਆਹ ਅੰਗਰੇਜ਼ੀ ਦੇ ਅਖਬਾਰ 'ਚ ਖਬਰ ਲੱਗੀ ਹੋਈ ਹੈ। ਕਿਹੜਾ ਅਖਬਾਰ ਆ ਇਹ? ਦਾ ਟ੍ਰਿਬਿਊਨ। ਦਾ ਟ੍ਰਿਬਿਊਨ ਦੇ ਵਿੱਚ ਖਬਰ ਲੱਗੀ ਆ ਵੀ ਜਿਹੜਾ ਖੇਤੀ ਨੀਤੀ ਬਣਾਉਣ ਵਾਸਤੇ ਬਾਹਰਲੀ ਕੰਪਨੀ ਨੂੰ ਕਿੰਨੇ ਕਰੋੜਾਂ 'ਚ, ਹਾਂ 5 ਕਰੋੜ 65 ਲੱਖ, 5 ਕਰੋੜ 65 ਲੱਖ ਦੇ ਵਿੱਚ ਉਹਨੂੰ ਸਰਵਾ ਕਰਨ ਦਾ ਠੇਕਾ ਦਿੱਤਾ ਵਿਦੇਸ਼ੀ ਕੰਪਨੀ ਨੂੰ। ਕੀ ਇਹ ਕੰਪਨੀ ਕਾਰਪੋਰੇਟ ਘਰਾਣਿਆਂ ਦੀ ਨਹੀਂ ਹੈ? ਜਿਹੜੀ ਇਹ ਖੇਤੀ ਨੀਤੀ ਬਣਾਊਗੀ ਉਹ ਪੰਜਾਬ ਦੇ ਕਿਸਾਨਾਂ ਦੇ ਰਾਸ ਆਊਗੀ? ਨਹੀਂ, ਉਹਦੇ 'ਚ ਵੀ ਕਾਰਪੋਰੇਟ ਘਰਾਣੇ ਲੁੱਟ ਕਰਨਗੇ। ਇਹਨਾਂ ਦੇ ਮਤਲਬ ਮੰਤਰੀ, ਖੇਤੀਬਾੜੀ ਮੰਤਰੀ ਨੂੰ ਸਾਡੇ ਸੂਬਾ ਕਮੇਟੀ ਦੇ ਆਗੂਆਂ ਨੇ ਮਾਨਸਾ ਦੇ ਵਿੱਚ ਸਵਾਲ ਕੀਤਾ, ਉਹ ਕਹਿੰਦੇ ਇਹੋ ਜਿਹੀ ਕੋਈ ਗੱਲ ਨਹੀਂ। ਜੇ ਕੋਈ ਇਹੋ ਜਿਹੀ ਗੱਲ ਨਹੀਂ, ਤੁਸੀਂ ਪੱਤਰਕਾਰ ਭਾਈਚਾਰਾ ਖੜੇ ਹੋ, ਆਹ ਇੱਕ ਜ਼ਿੰਮੇਵਾਰ ਅਖਬਾਰ ਦੀ ਖਬਰ ਹੈ ਅੱਜ ਤੋਂ 3-4 ਮਹੀਨੇ ਪਹਿਲਾਂ ਦੀ, ਦਾ ਟ੍ਰਿਬਿਊਨ ਦੀ। ਇਹਦਾ ਜਵਾਬ ਦੇਣ ਉਹ ਵੀ ਇਹ ਖਬਰ ਝੂਠੀ ਆ ਜਾਂ ਫਿਰ ਲੋਕਾਂ ਨਾਲ ਧੋਖਾ ਕੀਤਾ ਜਾ ਰਿਹਾ। ਇਹੋ ਜਿਹੇ ਸਵਾਲਾਂ ਨੂੰ ਲੈ ਕੇ ਅਸੀਂ ਅੱਜ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਕਰਨ ਦੀ ਰੱਖੀ ਆ। ਪ੍ਰਸ਼ਾਸਨ ਕਹਿੰਦਾ ਗੱਲ ਕਰਾਵਾਂਗੇ, ਕੀ ਕਰਾਉਂਦਾ ਉਹ ਅਗਲਾ ਸਵਾਲ ਹੈ।
ਤੁਸੀਂ ਅੱਗੇ ਜਾਣਾ ਸੀ, ਤੁਹਾਨੂੰ ਇੱਥੇ ਹੀ ਰੋਕ ਲਿਆ, ਕੀ ਅੱਗੇ ਵਧੋਗੇ?
ਹਾਂ, ਜੇ ਮੁੱਖ ਮੰਤਰੀ ਅੱਗੇ ਜਾਊਗਾ ਫਿਰ ਅਸੀਂ ਅੱਗੇ ਜਾਵਾਂਗੇ।
ਇਹ ਕਹਿੰਦੇ ਤੁਹਾਡੀ ਗ੍ਰਿਫਤਾਰੀਆਂ ਕਰਾਂਗੇ, ਬੱਸ ਖੜੀ ਹੈ।
ਕੋਈ ਗੱਲ ਨਹੀਂ, ਗ੍ਰਿਫਤਾਰੀਆਂ ਤਾਂ ਸਾਡੇ ਦੋਨੇ ਹੱਥੀਂ ਲੱਡੂ ਆ। ਇਹਨਾਂ ਦੀ ਜਿਹੜੀ ਹੈਗੀ ਆ, ਜਿਹੜੀ ਬੋਲਣ ਦਾ ਹੱਕ ਹੈ, ਕਹਿੰਦੇ ਅਸੀਂ ਦਿੰਦੇ ਆ, ਮੋਦੀ ਨਹੀਂ ਦਿੰਦਾ, ਉਹ ਨੰਗਾ ਹੋ ਜਾਊਗਾ। ਨਾ ਤਾਂ ਅਸੀਂ ਗ੍ਰਿਫਤਾਰੀਆਂ ਪਹਿਲੀ ਵਾਰੀ ਦੇਣੀਆਂ, ਨਾ ਅਸੀਂ ਡਾਂਗਾਂ ਪਹਿਲੀ ਵਾਰੀ ਖਾਣੀਆਂ। ਇਹ ਤਾਂ ਪਰਦਾ ਚਾਕ ਹੋਊਗਾ, ਅਸਲ ਲੋਕਾਂ ਨੂੰ ਪਤਾ ਲੱਗ ਜੂਗਾ ਸਰਕਾਰ ਆਮ ਆਦਮੀ ਦੀ ਆ ਕਿ ਖਾਸ ਆਦਮੀਆਂ ਦੀ ਬਣ ਗਈ ਹੈ।
ਜਿਹੜਾ।